ਸੋ ਕਹਾਉ ਤਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹੋ ਕੋਰ ਸਾਹੋ ਝੱਟ ਹੀ ਐ ਤਉ ਦਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹਾ ਦੇ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤਿਸ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਾਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੂਹੀ ਮਹੱਲਾ ਚੌਥਾ ਹਰ ਹਰ ਨਾਮ ਭਜਿਓ ਪੁਰਖੋ ਤਮ ਸਬ ਬਿਨਸੇ ਦਾਲ ਦਧਲ ਘਾ ਪਉ ਜਨਮ ਮਰਣਾ ਮਿਟਿਓ ਗੁਰ ਸਬਦੀ ਹਰ ਅਸਥਿਰ ਸੀਵੇ ਸੁਖ ਸੰਗਾ ਹਰ ਹਰ ਨਾਮ ਭਜਿਓ ਪੁਰਖੋ ਤਮ ਸਭ ਬਿਨ ਸੇ ਦਾਲ ਦਧਲ ਘਾ ਪਉ ਜਨਮ ਮਰਣਾ ਮੀਟਿਓ ਗੁਰ ਸਬਦੀ ਹਰ ਅਸਥਿਰ ਸੇ ਵੇ ਸੁਖ ਸਮਘਾ ਮੇਰੀ ਮਨ ਭਾਜ ਰਾਮ ਨਾਮ ਅਤ ਪਿਰਘਾ ਮੈਂ ਮਨ ਤਨ ਅਰਪ ਧਰਿਓ ਗੁਰ ਆਗੈ ਸਿਰ ਵੀਚ ਲੀਓ ਮੂਲ ਮਹਗਾ ਰਹਾ ਨਰਪਤ ਰਾਜੇ ਰੰਗ ਰਸਮਾਨ ਹੈ ਬਿਨ ਨਾਵੇਂ ਪਕੜ ਖੜੇ ਸਭ ਕਲਘਾ ਧਰਮਰਾਏ ਸਿਰ ਡੰਡ ਲਗਾਦਾ फेर पशुताने हाथ फल घा हारे राख राख जान केर्म तुम्हारे शरणागत पुरख प्रत पल घा ਦਰਸ਼ਨ ਸੰਤ ਦੇ ਹੋ ਸੁਖ ਪਾਵੇ ਪ੍ਰਭ ਲੋਚ ਪੂਰ ਜਨ ਤੁਮ ਘਾ ਤੋਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ ਮੋ ਕਾਉ ਕੀ ਜੈ ਦਾਨ ਹਰ ਨਿਮਘਾ ਜਨ ਨਾਨਕ ਨਾਮ ਮਿਲੈ ਸੁਖ ਪਾਵੈ ਹਮ ਨਾਮ ਵਿਟਹੁ ਸਾਧ ਘੁਮ ਘਾ ਤੋਮ ਸਮਰਾਥ ਪੁਰਖ ਵੱਡੇ ਪ੍ਰਭ ਸੁਆਮੀ ਮੋ ਕਉ ਕੀ ਜੈ ਦਾਨ ਹਰ ਨਿਮਘਾ ਜਨ ਨਾਨਕ ਨਾਮ ਮਿਲੈ ਸੁਖ ਪਾਵੈ ਹਾਮ ਨਾਮ ਵਿਟਹਾ ਸਦ ਘੁਮ ਘਾ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਚੌਥਾ ਹਾਰੇ ਹਾਰੇ ਨਾਮ ਭਜਿਓ ਪੁਰਖੋ ਤਮ ਸਾਬੇ ਬੇਨਸੇ ਦਾਲ ਦਧਲ ਘਾ ਭਉ ਜਨਮ ਮਰਣਾ ਮਿਟਿਓ ਗੁਰ ਸਬਦੀ ਹਰ ਅਸਥਿਰ ਸੀਵ ਸੁਖ ਸਮ ਘਾ